ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਿ ਤੁਸੀਂ ਆਪਦਾ ਸਮਾਂ ਕੱਢ ਕੇ ਸਾਡਾ ਜਿਹੜਾ ਬਹੁਤ ਅਹਿਮ ਮਸਲਾ, ਭਖਦਾ ਮਸਲਾ ਪੰਜਾਬ ਦਾ, ਉਹਦੇ ਲਈ ਤੁਸੀਂ ਸਾਡੀ ਗੱਲ ਜਿਹੜੀ ਆ ਉਹ ਸਾਰਿਆਂ ਲੋਕਾਂ ਤੱਕ ਪਹੁੰਚਾਉਣ ਵਾਸਤੇ ਸਮਾਂ ਕੱਢਿਆ, ਤੁਹਾਡਾ ਧੰਨਵਾਦ। ਦੂਸਰੀ ਬੇਨਤੀ ਇਹ ਆ ਕਿ ਪੰਜਾਬ ਸਰਕਾਰ ਦੇ ਮੰਤਰੀ ਲਾਲਜੀਤ ਭੁੱਲਰ, ਜਿਹੜੇ ਅੱਜ ਕੱਲ੍ਹ ਪਹਿਲਾਂ ਟਰਾਂਸਪੋਰਟ ਮੰਤਰੀ ਵੀ ਨੇ ਤੇ ਮੁੜ ਕੇ ਉਹਨਾਂ ਪਾਰਲੀਮੈਂਟ ਦੀ ਖਡੂਰ ਸਾਹਿਬ ਤੋਂ ਟਿਕਟ ਦੇ ਦਿੱਤੀ, ਜਿਹਨੂੰ ਬੋਲਣ ਦੀ ਤਮੀਜ਼ ਨਹੀਂ, ਗੱਲ ਕਰਨ ਦੀ ਅਕਲ ਨਹੀਂ, ਜਿਹਨੂੰ ਇਹ ਨਹੀਂ ਪਤਾ ਕਿ ਸਾਡੇ ਸਮਾਜ ਦੇ ਲੋਕ ਨੇ ਜਿਹੜੇ, ਇਹ ਜਿਹੜਾ ਸੂਬਾ ਆ ਬਹੁਤ ਧਰਮੀ, ਬਹੁਤ ਕੌਮੀ ਸੂਬਾ ਆ, ਕਿਸੇ ਇੱਕ ਧਰਮ ਦਾ ਨਹੀਂਗਾ ਤੇ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਉਹ ਬੜੇ ਹੰਕਾਰ ਵਿੱਚ ਆ, ਉਹਨੂੰ ਇਸ ਗੱਲ ਦਾ ਬੜਾ ਮਾਣ ਆ ਕਿ ਮੈਂ ਜੱਟ ਆ। ਜੱਟ ਹੋਣਾ ਵੀ ਪਾਪ ਨਹੀਂਗਾ, ਪਰ ਜਿਹੜਾ ਦੱਸਣ ਦੀ ਕੀ ਲੋੜ ਆ? ਜੇ ਤੂੰ ਜੱਟ ਆ ਤੇ ਕੀ ਲੋੜ ਆ ਦੱਸਣ ਦੀ? ਜਿਹੜਾ ਬੰਦਾ ਦੱਸਦਾ ਆਪਣੇ ਆਪ ਨੂੰ ਮੈਂ ਫਲਾਨੀ ਬਰਾਦਰੀ ਦਾ, ਤੇ ਉਹਨੇ ਜੋ ਉੱਥੇ ਸਟੇਜ ਤੇ ਬੋਲਿਆ, ਪਬਲਿਕਲੀ ਬੋਲਿਆ ਜਿਹੜਾ ਉਹਨੇ, ਜਿਹਦੇ ਨਾਲ ਸਾਰੇ ਪੰਜਾਬੀਆਂ ਦੇ ਮਨਾਂ ਨੂੰ ਬਹੁਤ ਠੇਸ ਪਹੁੰਚੀ, ਸਾਰੇ ਧਰਮਾਂ ਦੇ ਲੋਕਾਂ ਨੂੰ, ਸਾਰੀਆਂ ਕੌਮਾਂ ਦੇ ਲੋਕਾਂ ਨੂੰ। ਕੋਈ ਇਹਦੇ 'ਚ ਬਰਾਦਰੀ ਨਹੀਂ, ਕੋਈ ਭਾਈਚਾਰਾ ਨਹੀਂ। ਸਾਰੇ ਹੀ ਇਹ ਗੱਲ ਮਹਿਸੂਸ ਕੀਤਾ ਕਿ ਇਹ ਪਾਰਲੀਮੈਂਟ 'ਚ ਆ ਕੇ ਇਹੋ ਜਿਹੇ ਬੰਦੇ ਕੀ ਕਰਨਗੇ, ਜਿਨ੍ਹਾਂ ਨੂੰ ਅਕਲ ਹੀ ਨਹੀਂ, ਬੋਲਣ ਦੀ ਤਮੀਜ਼ ਹੀ ਨਹੀਂ, ਉਹ ਪਾਰਲੀਮੈਂਟ ਜਾ ਕੇ ਕੀ ਕਰਨਗੇ? ਤੋ ਇਸ ਕਰਕੇ ਜਿਹੜਾ ਉਹਨੇ ਇਹ ਗੱਲ ਕਹੀ ਆ ਕਿ ਸੁਨਿਆਰੇ, ਉਹਨੂੰ ਇਤਿਹਾਸ ਨਹੀਂ ਪੜ੍ਹਿਆ ਉਹਨੇ ਸੁਨਿਆਰਿਆਂ ਦਾ। ਜੋ ਪੰਜਾ ਸਾਹਿਬ ਨੂੰ ਜਾ ਰਹੀ ਸੀ ਨਾ ਗੱਡੀ, ਤੇ ਲੰਗਰ ਛਕਾਉਣ ਵਾਸਤੇ ਗੱਡੀ ਰੁਕਦੀ ਨਹੀਂ ਸੀ, ਤੇ ਉਸ ਵੇਲੇ ਪ੍ਰਤਾਪ ਸਿੰਘ ਕੜਵੜ ਜਿਹੜਾ ਸੀ ਉਹ ਸੁਨਿਆਰਾ ਸੀ, ਜਿਹਨੇ ਗੱਡੀ ਦੇ ਅੱਗੇ ਖੜ੍ਹ ਕੇ ਗੱਡੀ ਨੂੰ ਲਲਕਾਰਿਆ ਸੀ ਤੇ ਸ਼ਹੀਦੀ ਪ੍ਰਾਪਤ ਕੀਤੀ ਸੀ। ਉਹਨੂੰ ਇਤਿਹਾਸ ਪੜ੍ਹਨਾ ਚਾਹੀਦਾ, ਜੇ ਇਤਿਹਾਸ ਨਹੀਂ ਆਉਂਦਾ ਸੁਣ ਲੈਣਾ ਚਾਹੀਦਾ। ਤੂੰ ਉਹਨਾਂ ਬਰਾਦਰੀਆਂ ਨੂੰ ਚੈਲੰਜ ਕਰਦਾ ਜਿਨ੍ਹਾਂ ਬਰਾਦਰੀਆਂ ਦਾ ਬੜਾ ਵੱਡਾ ਪਿਛੋਕੜ ਅਮੀਰ ਆ, ਜਿਨ੍ਹਾਂ ਨੇ ਸਮਾਜ ਲਈ, ਕੌਮ ਲਈ, ਪੰਥ ਲਈ ਬਹੁਤ ਕੁਛ ਕੁਰਬਾਨੀਆਂ ਕੀਤੀਆਂ। ਇਸੇ ਤਰ੍ਹਾਂ ਭਾਈ ਲਾਲੋ ਤੋਂ ਲੈ ਕੇ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ, ਸੁੱਖਾ ਸਿੰਘ ਜਿਹਨੇ ਮੱਸੇ ਰੰਘੜ ਦਾ ਸਿਰ ਵੱਢਿਆ, ਰਾਮਗੜ੍ਹੀਆ ਸੀਗਾ। ਤੇ ਤੂੰ ਉਹਨਾਂ ਨੂੰ ਕਹਿੰਦਾ ਗੁੱਲੀ ਘੜਾ। ਹੁਣ ਗੁੱਲੀ ਘੜਾ ਨੂੰ ਤੂੰ ਇਹ ਨਹੀਂ ਸਮਝਿਆ ਜੇ ਗੁੱਲੀ ਘੜਦੇ ਘੜਦੇ ਕਿੱਲਾ ਵੀ ਠੋਕ ਦਿੰਦੇ ਆ ਘੜ ਕੇ। ਇਸ ਕਰਕੇ ਉਹਨੂੰ ਇਹਨਾਂ ਗੱਲਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਅਸੀਂ ਜਿੱਥੇ ਸਾਰੇ ਪੰਜਾਬ ਦੇ ਵਿੱਚ ਬੜਾ ਰੋਹ ਆ, ਬਹੁਤ ਲੋਕ ਜਿਹੜੇ ਲੋਕ ਕਈ ਵਾਰ ਮੀਡੀਆ 'ਚ ਨਹੀਂ ਆਉਂਦੇ, ਪਰ ਘਰ ਘਰ ਦੇ ਵਿੱਚ ਇਹ ਗੱਲਾਂ ਹੁੰਦੀਆਂ, ਮੀਟਿੰਗਾਂ ਹੋ ਰਹੀਆਂ ਨੇ ਕਿ ਇਹੋ ਜਿਹੇ ਬੰਦੇ ਨੂੰ ਕਿਸੇ ਸਰਕਾਰ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ। ਸਰਕਾਰ ਨੂੰ ਇਹੋ ਜਿਹੇ ਬੰਦੇ ਨੂੰ ਰੱਖਣਾ ਵੀ ਨਹੀਂ ਚਾਹੀਦਾ, ਕਿਉਂਕਿ ਉਹਨੂੰ ਤਾਂ ਮੁੱਖ ਮੰਤਰੀ ਮਾਨ ਸਾਹਿਬ ਨੂੰ ਤਾਂ ਪਤਾ ਨਹੀਂ ਕਿਵੇਂ ਕਰਨਾ ਕੰਮ। ਅਸੀਂ ਜਲਦੀ ਹੀ ਗਵਰਨਰ ਸਾਹਿਬ ਤੋਂ ਟਾਈਮ ਲੈ ਰਹੇ ਹਾਂ ਕਿ ਗਵਰਨਰ ਸਾਹਿਬ ਥੋੜੇ ਦਿਨਾਂ ਸਾਨੂੰ ਟਾਈਮ ਦੇ ਦੇਣਗੇ। ਅਸੀਂ ਉੱਥੇ ਮੰਗ ਕਰਨ ਜਾ ਰਹੇ ਹਾਂ ਕਿ ਇਹਨਾਂ ਨੂੰ ਫੌਰੀ ਤੌਰ ਤੇ ਡਿਸਮਿਸ ਕੀਤਾ ਜਾਵੇ। ਇਹਨੂੰ ਕਿਸੇ ਵੀ ਇਲੈਕਸ਼ਨ 'ਚ ਖੜੇ ਕਰਨ ਦਾ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ। ਇਹਦੇ ਸਾਰੇ ਕਾਗਜ਼ ਜਿਹੜੇ ਰੱਦ ਹੋਣੇ ਚਾਹੀਦੇ ਆ, ਵਰਨਾ ਇਹ ਐਡੀ ਗੱਲ ਫੈਲ ਜੂਗੀ ਸਾਰੇ ਹਿੰਦੁਸਤਾਨ ਦੇ ਵਿੱਚ। ਇਕੱਲਾ ਇਹ ਸਾਰੇ ਭਾਈਚਾਰੇ ਕਿਤੇ ਇੱਕ ਥਾਂ ਤੇ ਨਹੀਂ ਗੇ, ਇਹ ਯੂਪੀ ਬਿਹਾਰ 'ਚ ਵੀ ਨੇ, ਇਹ ਹਿਮਾਚਲ 'ਚ ਵੀ ਨੇ, ਰਾਜਸਥਾਨ 'ਚ ਵੀ ਨੇ, ਹਰਿਆਣੇ 'ਚ ਵੀ ਨੇ, ਪੰਜਾਬ 'ਚ ਵੀ ਨੇ, ਸਾਰੇ ਸੂਬਿਆਂ ਵਿੱਚ ਨੇ। ਔਰ ਇਹਨਾਂ ਲੋਕਾਂ ਨੂੰ ਤੂੰ ਚੈਲੰਜ ਕਰ ਰਿਹਾ ਕਿ ਤੂੰ ਇਹਨਾਂ ਬਰਾਦਰੀਆਂ ਬਾਰੇ ਗਲਤ ਬੋਲ ਰਿਹਾ। ਤੇ ਫਿਰ ਇਸ ਕਰਕੇ ਅਸੀਂ ਜਗ੍ਹਾ ਜਗ੍ਹਾ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਜਾਣਕਾਰੀ ਦਿੱਤੀ ਜਾਵੇ ਕਿ ਉਹਨੇ ਬਹੁਤ ਮੈਂ ਇਸ ਗੱਲ ਦਾ ਮੈਨੂੰ ਦੁੱਖ ਵੀ ਆ ਕਿ ਜਿਹੜਾ ਇੱਥੇ ਐਮਐਲਏ ਬਣਿਆ ਖੰਨੇ ਤੋਂ, ਇੱਕ ਰਾਮਗੜ੍ਹੀਆ ਆਇਆ, ਕਿ ਉਹਦੀ ਅਣਖ ਨਹੀਂ ਜਾਗੀ? ਉਹਨੂੰ ਨਹੀਂ ਕਦੇ ਸੁਪਨਾ ਆਇਆ ਵੀ ਮੈਂ ਗਲਤ, ਮੈਨੂੰ ਵੀ ਕੁਝ ਕਰਨਾ ਚਾਹੀਦਾ? ਜੇ ਨਹੀਂ ਕਰ ਸਕਦਾ ਤਾਂ ਰਹਿਣ ਦੇ ਦੇਵੇ। ਜੋ ਵਿਰੋਧ ਨਹੀਂ ਕਰ ਸਕਦਾ, ਜੋ ਕਿਸੇ ਨਾਲ ਗੱਲ ਨਹੀਂ ਕਰ ਸਕਦਾ, ਉਹਦੇ ਖਿਲਾਫ ਬੋਲ ਨਹੀਂ ਸਕਦਾ, ਫਿਰ ਰਹਿਣ ਦੇ ਕੇ ਘਰੇ ਬਹਿ ਜੇ। ਸਾਡੇ ਬਰਾਦਰੀ ਦਾ ਕਿਉਂ ਨੁਕਸਾਨ ਕਰ ਰਿਹਾ? ਸਾਡੀ ਭਾਈਚਾਰਿਆਂ ਦਾ ਕਿਉਂ ਨੀਵਾਂਪਣ ਵਿਖਾ ਰਿਹਾ ਉਹਨਾਂ ਨੂੰ ਕਿ ਤੁਹਾਡੇ ਐਮਐਲਏ ਬੋਲਦੇ ਨਹੀਂ? ਤੂੰ ਲੋਕਾਂ ਦੀਆਂ ਵੋਟਾਂ ਲੈ ਕੇ ਜਿੱਤਿਆ, ਉਹਨਾਂ ਸੁਨਿਆਰੇ ਦੇ ਵੋਟਾਂ ਵੀ ਸੀ, ਬੀਜੇਪੀ ਦੀਆਂ, ਪਛੜੀਆਂ ਸ਼੍ਰੇਣੀਆਂ ਸਾਰਿਆਂ ਦੀ ਵੋਟਾਂ ਸੀ, ਜੱਟਾਂ ਦੀਆਂ ਵੋਟਾਂ ਵੀ ਸੀਗੀਆਂ, ਤੇ ਅੱਜ ਤੂੰ ਬੋਲਦਾ ਨਹੀਂਗਾ, ਕਿਹੜੇ ਮੂੰਹ ਨਾਲ ਵੋਟਾਂ ਲੈਣ ਜਾਓਗੇ? ਤੋ ਇਸ ਕਰਕੇ ਮੈਂ ਅੱਜ ਉਹ ਤੋਂ ਹੀ ਮੰਗ ਕਰਦਾ ਕਿ ਉਹਨੂੰ ਰਿਜ਼ਾਈਨ ਦੇਣਾ ਚਾਹੀਦਾ, ਉਹਨੂੰ ਆਪਦੀ ਇਹ ਮੈਂਬਰਸ਼ਿਪ ਖਤਮ ਕਰ ਦੇਣੀ ਚਾਹੀਦੀ ਆ। ਔਰ ਨਹੀਂ ਤੇ ਅਸੀਂ ਥੋੜੇ ਦਿਨਾਂ 'ਚ ਟਾਈਮ ਲੈ ਕੇ ਗਵਰਨਰ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਤੇ ਉਹਨਾਂ ਤੋਂ ਮੰਗ ਕਰਾਂਗੇ ਕਿ ਉਹਨੂੰ ਫੌਰੀ ਤੌਰ ਤੇ ਡਿਸਮਿਸ ਕੀਤਾ ਜਾਵੇ।
ਤੇ ਬੀਜੇਪੀ ਦੇ ਇੱਕ ਦਲਿਤ ਲੀਡਰ ਨਾਲ ਵੀ ਜਿਹੜਾ ਮੀਟਿੰਗ ਦੇ ਵਿੱਚ ਦੁਰਵਿਵਹਾਰ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਪਾਇਲ ਮੀਟਿੰਗ ਹੋਈ ਸੀ ਉੱਥੇ।
ਹਾਂ, ਹੋਇਆ ਸੀ, ਮੈਂ ਸੁਣਿਆ। ਦੇਖੋ, ਬੀਜੇਪੀ ਨੂੰ ਪਤਾ ਹੀ ਨਹੀਂ ਵੀ ਦਲਿਤ ਹੁੰਦੇ ਕੀ ਆ।
ਬੀਜੇਪੀ ਦਲਿਤਾਂ ਦੀ ਨੁਮਾਇੰਦਗੀ ਨਹੀਂ ਕਰਦੀ, ਬੀਜੇਪੀ ਕਰਦੀ ਸਰਮਾਇਆਦਾਰਾਂ ਦੀ ਨੁਮਾਇੰਦਗੀ, ਵੱਡੇ ਵੱਡੇ ਘਰਾਣਿਆਂ ਦੀ ਨੁਮਾਇੰਦਗੀ, ਵੱਡੇ ਵੱਡੇ ਇੰਡਸਟਰੀਲਿਸਟਾਂ ਦੀ, ਵੱਡੇ ਵੱਡੇ ਜਿਹੜੇ ਸਰਮਾਇਆਦਾਰ ਲੋਕ ਨੇ ਉਹਨਾਂ ਦੀ। ਉਹਨਾਂ ਨੂੰ ਪਤਾ ਦਲਿਤ ਕੀ ਹੁੰਦੇ ਵਿਚਾਰੇ, ਤੇ ਦਲਿਤਾਂ ਦੀ ਕੁਰਬਾਨੀ ਭੁੱਲ ਗਏ। ਜੇ ਹਿੰਦੂ ਧਰਮ ਜਿਹੜਾ ਅੱਜ ਜੇ ਜਿਉਂਦਾ ਜਾਗਦਾ ਰਾਜ ਸਤਾ ਚ ਆ, ਤੇ ਉਹਦੇ ਪਿੱਛੇ ਦੇਣ ਕਿਹਦੀ ਆ? ਗੁਰੂ ਤੇਗ ਬਹਾਦਰ ਪਾਤਸ਼ਾਹ ਦੀ। ਤੇ ਉਹਦੀ ਸ਼ਹਾਦਤ ਹੋਈ ਤੇ ਉਹਨਾਂ ਦਾ ਸੀਸ ਲੈ ਕੇ ਆਉਣ ਵਾਲੇ ਜਿਹੜੇ ਸੀ ਭਾਈ ਜੈਤਾ ਜੀ, ਉਹ ਦਲਿਤ ਹੀ ਸੀ ਨਾ। ਅੱਜ ਕਿਉਂ ਭੁੱਲੀ ਜਾ ਰਹੇ ਜੇ? ਜਿਹਨਾਂ ਤੁਹਾਡਾ ਤਿਲਕ ਜੰਜੂ ਦੀ ਰਾਖੀ ਕੀਤੀ, ਅੱਜ ਤੁਸੀਂ ਉਹਨਾਂ ਦਲਿਤਾਂ ਦੇ ਨਾਲ ਬੇਇੱਜ਼ਤੀ ਕਰਦੇ ਜੇ, ਉਹਨਾਂ ਦਾ ਤੁਸੀਂ ਵਿਰੋਧ ਕਰਦੇ ਜਾਂ ਉਹਨਾਂ ਦੇ ਖਿਲਾਫ ਚੱਲਦੇ ਜੇ। ਅੱਜ ਵੋਟਾਂ ਪਿੱਛੇ ਤੁਸੀਂ ਕਹੀ ਜਾਂਦੇ ਸਾਡੇ ਨੇ, ਸਾਡੇ ਕੀ ਤੁਸੀਂ ਕੀਤਾ ਕੀ ਆ ਦਲਿਤਾਂ ਲਈ ਅੱਜ ਤਾਈਂ? ਦਲਿਤਾਂ ਦਾ ਸਵਾਰਿਆ ਕੀ ਆ ਤੁਸੀਂ? ਤੋ ਇਸ ਕਰਕੇ ਮੈਂ ਬਹੁਤ ਜ਼ਿਆਦਾ ਨਿਖੇਧੀ ਕਰਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਐਉਂ ਉਹਨਾਂ ਨੂੰ ਜਿਹੜਾ ਆਉਣ ਵਾਲੀਆਂ ਇਲੈਕਸ਼ਨਾਂ 'ਚ ਇਹੋ ਜਿਹੇ ਲੋਕਾਂ ਨੂੰ ਸਜ਼ਾ ਦੇਣੀ ਚਾਹੀਦੀ।
ਤੇ ਜਿਹੜੇ ਪੰਜਾਬ ਦੇ ਲਾਅ ਐਂਡ ਆਰਡਰ ਤੇ ਕੀ ਕਹੋਗੇ, ਜਿਵੇਂ ਪਿੱਛੇ ਜਿਹੇ ਇੱਕ ਹਿੰਦੂ ਲੀਡਰ ਦਾ ਵੀ ਕਤਲ ਕੀਤਾ ਗਿਆ?
ਸਰਕਾਰ ਨਾਂ ਦੀ ਚੀਜ਼ ਹੀ ਨਹੀਂ। ਕੋਈ ਸਰਕਾਰ ਹੋਵੇ ਤੇ ਉਹਦੇ ਬਾਰੇ ਗੱਲ ਕੀਤੀ ਜਾ ਸਕਦੀ ਹੈ। ਜੋ ਸਰਕਾਰ ਹੀ ਹੈ ਨਹੀਂ ਗੀ, ਜੰਗਲੀ ਰਾਜ ਆ, ਜਿੱਥੇ ਮਰਜ਼ੀ ਜੋ ਕੁਝ ਹੋਈ ਜਾਂਦਾ, ਕੋਈ ਪੁੱਛਣ ਵਾਲਾ ਨਹੀਂ। ਇੱਥੇ ਕਿੰਨਾ ਕੁ ਨੁਕਸਾਨ ਹੋ ਰਿਹਾ, ਉਹ ਗੁਜਰਾਤ ਤੁਰਿਆ ਫਿਰਦਾ, ਕਦੀ ਤਮਿਲਨਾਡੂ ਚ ਹੁੰਦਾ, ਕਦੀ ਕਿਤੇ ਹੁੰਦਾ, ਕਦੀ ਕਿਤੇ ਹੁੰਦਾ ਮੁੱਖ ਮੰਤਰੀ। ਪਹਿਲੀ ਗੱਲ ਤਾਂ ਉਹਨੂੰ 2 ਘੰਟੇ ਹੀ, 2-3 ਘੰਟੇ ਸਿਰਫ ਉਹ ਜਾਗਦਾ ਹੁੰਦਾ ਦਿਹਾੜੀ 'ਚ, ਬਾਕੀ ਤਾਂ ਉਹ ਤਕਰੀਬਨ ਆਪਦੇ ਕੰਮਾਂ 'ਚ ਹੀ ਲੱਗਾ ਰਹਿੰਦਾ, ਜਿਹੜੇ ਉਹਦੇ ਨਿੱਜੀ ਕੰਮ ਨੇ ਉਹਦੇ 'ਚ ਹੀ ਆ ਉਹ ਬਿਜੀ। ਤੋ ਇਸ ਕਰਕੇ ਪੰਜਾਬ ਦੇ ਤਾਂ ਰੱਬ ਹੀ ਰਾਖਾ। ਇਹਦਾ ਪੰਜਾਬ ਦੇ ਲੋਕ ਆ, ਜਿਹੜਾ ਭਾਈਚਾਰਾ ਸਾਂਝ ਆ ਲੋਕਾਂ ਦੀ ਆਪਸ 'ਚ, ਸੱਭਿਆਚਾਰ ਆ ਸਾਡਾ ਜਿਹੜਾ, ਉਹ ਸਾਰਿਆਂ ਨੂੰ ਇਕੱਠਿਆਂ ਰੱਖਦਾ, ਸਾਰੇ ਧਰਮਾਂ ਦੇ ਲੋਕ, ਸਾਰੀਆਂ ਪਾਰਟੀਆਂ, ਸਾਰੇ। ਅੱਛਾ, ਕੋਈ ਝਗੜਾ ਵੀ ਨਹੀਂ ਹੈ ਕਿਸੇ ਪਾਰਟੀ ਦਾ, ਕੋਈ ਝਗੜਾ ਹੈਗਾ? ਇਲੈਕਸ਼ਨ ਲੜਦੇ, ਠੀਕ ਹੈ, ਲੜੀ ਜਾਣੀ। ਕੌਮਾਂ ਦਾ ਕੋਈ ਝਗੜਾ ਨਹੀਂ, ਧਰਮਾਂ ਦਾ ਕੋਈ ਝਗੜਾ ਨਹੀਂ। ਤੋ ਇਸ ਕਰਕੇ ਇਹ ਤਾਂ ਬਚਾਅ ਹੈ ਤੇ ਗੁਰੂ ਦਾ ਕਿਰਪਾ ਹੈ, ਗੁਰੂ ਦੀ ਕਿਰਪਾ ਜੇ ਬਚਾਅ ਹੈ, ਵਰਨਾ ਸਰਕਾਰ ਦਾ ਕੋਈ ਕੰਟਰੋਲ।